ਮੈਂ ਬੜੇ ਦਿਨਾਂ ਦਾ ਦੇਖ ਰਿਹਾ ਤੁਹਾਡੀ ਫੇਸਬੁੱਕ ਤੇ ਲੜਾਈ ਚੱਲ ਰਹੀ ਆ, ਕੋਈ ਕਿਸੇ ਨੂੰ ਗੱਦਾਰ ਦੱਸ ਰਿਹਾ, ਕੋਈ ਕਿਸੇ ਨੂੰ ਕੁਛ ਦੱਸ ਰਿਹਾ, ਕੋਈ ਕੁਛ, ਕੋਈ ਅੱਗੋਂ ਦਾ ਜਵਾਬ ਦੇ ਰਿਹਾ। ਤੇ ਮੈਂ ਭਰਾਓ ਬੇਨਤੀ ਕਰਦਾ ਤੁਹਾਨੂੰ, ਤੁਸੀਂ ਮੇਰੇ ਭਰਾ ਫੇਸਬੁੱਕ ਤੇ ਜਿਹੜੀਆਂ ਲੜਾਈਆਂ ਆ ਇਹ ਘਰ ਕਈ ਵਾਰ ਪਾੜ ਦਿੰਦੀਆਂ ਆ। ਆਪਣੇ ਬੰਦੇ ਕੋਈ ਕਿਸੇ ਮਜਬੂਰੀ ਨੂੰ ਗਿਆ, ਕੋਈ ਕਿਸੇ ਤਰ੍ਹਾਂ ਗਿਆ, ਆਪਾਂ ਕਿਸੇ ਤੇ ਕੋਈ ਕਮੈਂਟ ਨਾ ਕਰੋ। ਜਿਹੜੀ ਫੇਸਬੁੱਕ ਦੀ ਲੜਾਈ ਬੰਦ ਕਰ ਦਿਓ। ਤੁਸੀਂ ਮੇਰਾ ਪਰਿਵਾਰ ਹੋ, ਮੇਰੇ ਭਰਾ ਹੋ, ਮੈਂ ਨਹੀਂ ਚਾਹੁੰਦਾ ਵੀ ਕਿਸੇ ਦੇ ਪਰਿਵਾਰਾਂ 'ਚ ਲੜਾਈ ਪਵੇ, ਕੋਈ ਕਿਸੇ ਦੇ ਨਾਲ ਇੱਕ ਦੂਜੇ ਨਾਲ ਬਦਸਲੂਕੀ ਕਰੇ ਤੇ ਜਾਂ ਇੱਕ ਦੂਜੇ ਦੇ ਨਾਲ ਤਕਰਾਰਬਾਜ਼ੀ ਕਰੇ। ਕੋਈ ਵੀ ਕਿਸੇ ਵੀ ਪੇਜ ਵਾਲਾ ਜਿਹੜਾ ਮੇਰਾ ਭਰਾ, ਇੱਕ ਦੂਜੇ ਤੇ ਕਮੈਂਟਬਾਜ਼ੀ ਨਾ ਕਰੋ। ਸਮੇਂ ਦੇ ਨਾਲ ਹਰ ਇੱਕ ਚੀਜ਼ ਬਦਲ ਜਾਂਦੀ ਤੇ ਹਰ ਇੱਕ ਚੀਜ਼ ਠੀਕ ਹੋ ਜਾਂਦੀ ਹੁੰਦੀ ਆ। ਜੇ ਸਮਾਂ ਚੰਗਾ ਨਹੀਂ ਰਿਹਾ ਤਾਂ ਸਮਾਂ ਮਾੜਾ ਵੀ ਨਹੀਂ ਰਹਿਣਾ, ਇਹ ਸਭ ਬਦਲ ਜਾਣੇ ਆ।
ਇਸ ਵੇਲੇ ਦੀ ਵੱਡੀ ਖਬਰ ਪਠਾਨਮਾਜਰਾ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਸਰੀਰਕ ਸ਼ੋਸ਼ਣ ਮਾਮਲੇ 'ਚ ਨਾਮਜ਼ਦ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਵਿਦੇਸ਼ ਪਹੁੰਚਣ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਅਸਲ ਦੇ ਵਿੱਚ ਪਠਾਨਮਾਜਰਾ ਵੱਲੋਂ ਹਾਲ ਹੀ ਦੇ ਵਿੱਚ ਇੱਕ ਚੈਨਲ ਨੂੰ ਇੱਕ ਇੰਟਰਵਿਊ ਦਿੱਤੀ ਗਈ ਹੈ, ਜੋ ਕਿ ਆਸਟ੍ਰੇਲੀਆ ਨਾਲ ਸੰਬੰਧਿਤ ਹੈ। ਇਸ ਗੱਲਬਾਤ ਵਿੱਚ ਵਿਧਾਇਕ ਨੇ ਜ਼ਮਾਨਤ ਹੋਣ ਤੇ ਵਾਪਸ ਆਉਣ ਦੀ ਗੱਲ ਕਹੀ ਹੈ। ਪਠਾਨਮਾਜਰਾ ਨੇ ਉਸ ਤੇ ਲੱਗੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਅਤੇ ਝੂਠਾ ਸਿਆਸੀ ਬਦਲਾ ਦੱਸਿਆ। ਪੁਲਿਸ ਦੀ ਗਿਰਫਤ ਚੋਂ ਬਾਹਰ ਚੱਲ ਰਹੇ ਪਠਾਨਮਾਜਰਾ ਵਿਦੇਸ਼ 'ਚ ਹਨ ਜਾਂ ਕਿਤੇ ਹੋਰ, ਇਸ ਬਾਰੇ ਫਿਲਹਾਲ ਕੋਈ ਪੁਸ਼ਟੀ ਨਹੀਂ ਹੋ ਸਕੀ। ਤਾਜ਼ਾ ਵੀਡੀਓ ਵਿੱਚ ਪਠਾਨਮਾਜਰਾ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਵਾਲੇ ਦੀ ਆਵਾਜ਼ ਦੱਬਣ ਲਈ ਸਰਕਾਰੀ ਤੰਤਰ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ। ਵਿਧਾਇਕ ਨੇ ਕਿਹਾ ਕਿ ਇਹ ਸਿਰਫ ਉਸ ਨਾਲ ਨਹੀਂ, ਸਗੋਂ ਪੰਜਾਬ 'ਚ ਐਸਸੀ ਭਾਈਚਾਰੇ ਦੀ ਮੰਗ ਦੇ ਉੱਪਰ ਮੁੱਖ ਮੰਤਰੀ ਇਸੇ ਭਾਈਚਾਰੇ 'ਚੋਂ ਲਾਉਣ ਦੀ ਗੱਲ ਕਰਨ ਵਾਲੇ ਨਾਭਾ ਦੇ ਵਿਧਾਇਕ ਨੂੰ ਵੀ ਸਰਕਾਰ ਵੱਲੋਂ 6 ਮਹੀਨੇ ਤੱਕ ਵਿਹਲਾ ਕਰਕੇ ਬਿਠਾ ਦਿੱਤਾ ਗਿਆ ਸੀ। ਇੱਥੇ ਹੀ ਬਸ ਨਹੀਂ, ਸੂਬੇ ਦੇ ਕਿਸੇ ਵੀ ਮੰਤਰੀ ਜਾਂ ਵਿਧਾਇਕ ਤੋਂ ਕਿਸੇ ਵੀ ਮਸਲੇ ਤੇ ਸਲਾਹ ਲਈ ਜਾਂਦੀ ਹੈ ਤੇ ਨਾ ਹੀ ਕਿਸੇ ਨੂੰ ਬੋਲਣ ਦੀ ਇਜਾਜ਼ਤ ਹੈ। ਪਠਾਨਮਾਜਰਾ ਨੇ ਕਿਹਾ ਕਿ ਦਿੱਲੀ ਵਾਲੇ ਹਾਰ ਤੋਂ ਬਾਅਦ ਪੰਜਾਬ 'ਚ ਆ ਕੇ ਬੈਠੇ ਨੇ ਤੇ ਹੁਣ ਪੰਜਾਬ ਦਾ ਵੀ ਹਾਲ ਦਿੱਲੀ ਵਾਂਗ ਮਾੜਾ ਕੀਤਾ ਜਾ ਰਿਹਾ ਹੈ। ਦੱਸਣਾ ਇਹ ਵੀ ਬਣਦਾ ਕਿ ਪਠਾਨਮਾਜਰਾ ਨੂੰ ਕਰੀਬ 2 ਮਹੀਨੇ ਤੋਂ ਪੁਲਿਸ ਲੱਭ ਰਹੀ ਹੈ ਤੇ ਪਠਾਨਮਾਜਰਾ ਕਈ ਵਾਰ ਇੰਟਰਨੈਟ ਮੀਡੀਆ ਰਾਹੀਂ ਆਪਣੀ ਗੱਲ ਸਾਹਮਣੇ ਰੱਖ ਰਹੇ ਨੇ। ਬੀਤੇ ਦਿਨ ਵਿਧਾਇਕ ਖਿਲਾਫ ਅਦਾਲਤੀ ਨੋਟਿਸ ਜਾਰੀ ਹੋਣ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਉਣ ਨਾਲ ਪਟਿਆਲਾ ਪੁਲਿਸ ਵੀ ਹੈਰਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਹਲਕੇ ਸਨੌਰ ਦੇ ਸਮੂਹ ਵਰਕਰਾਂ ਨੂੰ ਤੇ ਮੇਰੇ ਭਰਾਵਾਂ ਨੂੰ, ਯਾਰਾਂ ਦੋਸਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਬੜੇ ਦਿਨਾਂ ਦਾ ਦੇਖ ਰਿਹਾ ਤੁਹਾਡੀ ਫੇਸਬੁੱਕ ਤੇ ਲੜਾਈ ਚੱਲ ਰਹੀ ਆ, ਕੋਈ ਕਿਸੇ ਨੂੰ ਗੱਦਾਰ ਦੱਸ ਰਿਹਾ, ਕੋਈ ਕਿਸੇ ਨੂੰ ਕੁਛ ਦੱਸ ਰਿਹਾ, ਕੋਈ ਕੁਛ, ਕੋਈ ਅੱਗੋਂ ਦਾ ਜਵਾਬ ਦੇ ਰਿਹਾ। ਤੇ ਮੈਂ ਭਰਾਓ ਬੇਨਤੀ ਕਰਦਾ ਤੁਹਾਨੂੰ, ਤੁਸੀਂ ਮੇਰੇ ਭਰਾ ਜੇ, ਮੇਰਾ ਪਰਿਵਾਰ ਜੇ, ਜੇ ਕੋਈ ਕਿਸੇ ਵੱਲ ਚਲ ਗਿਆ, ਕੋਈ ਨਹੀਂ ਗਿਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਪਰ ਮੇਰੇ ਭਰਾ, ਫੇਸਬੁੱਕ ਤੇ ਜਿਹੜੀਆਂ ਲੜਾਈਆਂ ਆ, ਇਹ ਘਰ ਕਈ ਵਾਰ ਪਾੜ ਦਿੰਦੀਆਂ ਆ। ਆਪਣੇ ਬੰਦੇ ਕੋਈ ਕਿਸੇ ਮਜਬੂਰੀ ਨੂੰ ਗਿਆ, ਕੋਈ ਕਿਸੇ ਤਰ੍ਹਾਂ ਗਿਆ, ਆਪਾਂ ਕਿਸੇ ਤੇ ਕੋਈ ਕਮੈਂਟ ਨਾ ਕਰੋ। ਕੋਈ ਵੀ ਪੇਜ ਚਲਾਉਂਦਾ, ਦੋ ਤਿੰਨ ਪੇਜ ਚਲਾਉਂਦੇ, ਅਗਲਾ ਇਹ ਸ਼ੱਕ ਕਰਦਾ ਪਤਾ ਨਹੀਂ ਅਸੀਂ ਉਹ ਪੇਜ ਚਲਾਉਂਦੇ ਆ, ਪਰ ਅਸੀਂ ਨੇਮ ਕਰਦੇ, ਸਾਨੂੰ ਉਹਦਾ ਕੋਈ ਕਿਸੇ ਪੇਜ ਦਾ ਨਹੀਂ ਪਤਾ ਵੀ ਕਿਹੜਾ ਕੋਈ ਚਲਾ ਰਿਹਾ, ਕਿਹੜਾ ਕੋਈ ਨਹੀਂ ਚਲਾ ਰਿਹਾ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਮੂਹ ਸਾਰੇ ਹਲਕਾ ਸਨੌਰ ਵਾਸੀਆਂ ਨੂੰ ਵੀ ਜਿਹੜੀ ਫੇਸਬੁੱਕ ਦੀ ਲੜਾਈ ਬੰਦ ਕਰ ਦਿਓ। ਤੁਸੀਂ ਮੇਰਾ ਪਰਿਵਾਰ ਹੋ, ਮੇਰੇ ਭਰਾ ਹੋ। ਮੈਂ ਨਹੀਂ ਚਾਹੁੰਦਾ ਵੀ ਕਿਸੇ ਦੇ ਪਰਿਵਾਰਾਂ 'ਚ ਲੜਾਈ ਪਵੇ, ਕੋਈ ਕਿਸੇ ਦੇ ਨਾਲ ਇੱਕ ਦੂਜੇ ਨਾਲ ਬਦਸਲੂਕੀ ਕਰੇ ਤੇ ਜਾਂ ਇੱਕ ਦੂਜੇ ਦੇ ਨਾਲ ਤਕਰਾਰਬਾਜ਼ੀ ਕਰੇ। ਤੁਸੀਂ ਮੇਰੇ ਪਰਿਵਾਰ ਹੋ। ਮੈਂ ਵਾਰ-ਵਾਰ ਤੁਹਾਨੂੰ ਕਿਉਂ ਆਨਾ ਵੀ ਤੁਸੀਂ ਮੇਰੇ ਹੋ, ਮੇਰੇ ਰਹਿਣਾ। ਮੈਨੂੰ ਪਤਾ ਅੱਜ ਕੋਈ ਮਜਬੂਰੀਆਂ ਨੂੰ ਕੋਈ ਕਿਸੇ ਤਰ੍ਹਾਂ ਕਿਸੇ ਕੋਲ ਗਿਆ ਆ, ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਤੇ। ਆਪਦਾ ਕਿਸੇ ਨੂੰ ਕੋਈ ਕੰਮ ਹੈ, ਕੋਈ ਆਪਦਾ ਕੰਮ ਵਾਸਤੇ ਚਲ ਗਿਆ, ਕੋਈ ਗੱਲ ਨਹੀਂ। ਜਿਹੜਾ ਨਹੀਂ ਗਿਆ ਉਹਦਾ ਧੰਨਵਾਦ ਬਾਹਲਾ ਜ਼ਿਆਦਾ। ਮੇਰੇ ਭਰਾ ਹੋ ਤੁਸੀਂ, ਤੁਸੀਂ ਮੇਰੀ ਕਦਰ ਕੀਤੀ, ਮੇਰੇ ਨਾਲ ਖੜੇ ਹੋ। ਜਿਹੜੇ ਚਲ ਗਏ ਆ, ਜੇ ਕਿਸੇ ਮਜਬੂਰੀ ਨੂੰ ਚਲ ਗਏ, ਉਹ ਵੀ ਆਪਣਾ ਪਰਿਵਾਰ ਆ, ਆਪਣੇ ਆ ਉਹ ਵੀ। ਆਪਾਂ ਉਹਨਾਂ ਤੇ ਕੋਈ ਵੀ ਕਮੈਂਟਬਾਜ਼ੀ ਨਾ ਕਰੀਏ, ਕੋਈ ਉਹਨਾਂ ਦੀ ਸੋਸ਼ਲ ਮੀਡੀਆ ਤੇ ਫੋਟੋਆਂ ਪਾ ਕੇ ਨਾ ਕਿਸੇ ਨੂੰ ਜਲੀਲ ਕਰੀਏ, ਨਹੀਂ ਚੰਗਾ ਲੱਗਦਾ। ਆਪਾਂ ਇੱਕ ਪਰਿਵਾਰ ਦੇ ਜੀ ਹਾਂ, ਇੱਕ ਹਲਕੇ 'ਚ ਰਹਿਣਾ, ਇੱਕ ਥਾਂ ਰਹਿਣਾ ਤੇ ਆਪਾਂ ਨਹੀਂ ਚੰਗੇ ਲੱਗਦੇ। ਤੁਹਾਨੂੰ ਬੇਨਤੀ ਆ ਸਾਰਿਆਂ ਨੂੰ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਇਹ ਤੇ ਅਮਲ ਕਰਿਓ। ਕੋਈ ਵੀ ਕਿਸੇ ਵੀ ਪੇਜ ਵਾਲਾ ਜਿਹੜਾ ਮੇਰਾ ਭਰਾ, ਇੱਕ ਦੂਜੇ ਤੇ ਕਮੈਂਟਬਾਜ਼ੀ ਨਾ ਕਰੋ। ਸਮੇਂ ਦੇ ਨਾਲ ਹਰ ਇੱਕ ਚੀਜ਼ ਬਦਲ ਜਾਂਦੀ ਤੇ ਹਰ ਇੱਕ ਚੀਜ਼ ਠੀਕ ਹੋ ਜਾਂਦੀ ਹੁੰਦੀ ਆ। ਜੇ ਸਮਾਂ ਚੰਗਾ ਨਹੀਂ ਰਿਹਾ ਤਾਂ ਸਮਾਂ ਮਾੜਾ ਵੀ ਨਹੀਂ ਰਹਿਣਾ, ਇਹ ਸਭ ਬਦਲ ਜਾਣੇ ਆ। ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ ਬਹੁਤ ਜਲਦੀ ਜਦੋਂ ਕੋਰਟ ਵੱਲੋਂ ਕੁਝ ਮੈਨੂੰ ਜ਼ਮਾਨਤਾਂ ਜਾਂ ਸਟੇ ਸਟੂ ਮਿਲ ਗਏ ਤੇ ਮੈਂ ਵੀ ਤੁਹਾਡੇ ਵਿੱਚ ਛੇਤੀ ਹਾਜ਼ਰ ਹੋ ਜਾਊਂਗਾ ਤੇ ਆਪਾਂ ਪਰਿਵਾਰ ਵਾਂਗੂ ਇਕੱਠੇ ਰਹਿਣਾ, ਨਾ ਕਿ ਆਪਾਂ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਲਾਉਣੀਆਂ। ਇਹਨੂੰ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਓ ਵੱਧ ਤੋਂ ਵੱਧ।